ਚਾਹੋਗੇ ਜਿਹੜੇ ਪੰਦਰਾਂ ਅਗਸਤ ਨੂੰ ਲੈ ਕੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ?
ਸਰ, ਸਾਰੇ ਸ਼ਹਿਰ ਦੇ ਵਿੱਚ ਜਿਹੜਾ Red Alert ਹੋਇਆ ਵਾ ਤੇ ਸੀਨੀਅਰ ਆਫੀਸਰ ਵੱਲੋਂ ਜਿਹੜੇ ਹੈਗਾ ਵਾ ਇਹ ਨਾਕਾਬੰਦੀ, Red Alert ਪੁਆਇੰਟ ਜਿਹੜੇ ਤੇ ਸ਼ੁਰੂ ਕੀਤੇ ਗਏ ਸੀ, ਉਹਨਾਂ ਤੇ ਅਸੀਂ ਖੜੇ ਆ ਤੇ ਛੱਤੀ ਵਹੀਕਲ, ਛੱਤੀ ਵਿਅਕਤੀ ਦੀ ਚੈਕਿੰਗ ਕਰ ਰਹੇ ਆ।
ਸਰ, ਕਿਹੜੀ ਜਗ੍ਹਾ ਲਗਾਇਆ?
Sir, Khalsa College for Women, Kumar Mandi.
Sir, ਕੀ ਪੰਦਰਾਂ ਅਗਸਤ ਨੂੰ ਲੈ ਕੇ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਉਹਨਾਂ ਕਰਕੇ ਸਰ ਸਖਤੀ ਹੈ, ਲੋਕਾਂ ਨੂੰ ਕਹਿਣਾ ਵੀ ਆਪ ਜਿਹੜੇ ਹੈਗੇ ਗੱਡੀਆਂ ਵਿੱਚ ਡਾਕੂਮੈਂਟ ਆਪਦੇ ਪੂਰੇ ਰੱਖੋ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ ਸਰ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਵਗੈਰਾ ਕੀਤੀ ਜਾ ਰਹੀ ਹੈ?
ਸਰ, ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਸ਼ੱਕੀ ਵਹੀਕਲ ਲੱਗਦਾ ਹੈ, ਜਿਵੇਂ ਡਿੱਗੀਆਂ ਦੇ ਵਿੱਚ ਕੋਈ ਏਦਾਂ ਦਾ ਲੱਗਦਾ ਮਟੀਰੀਅਲ, ਉਸ ਦੀ ਚੈਕਿੰਗ ਕਰ ਰਹੇ ਹਾਂ।
ਚਾਹੋਗੇ ਜਿਹੜੇ ਪੰਦਰਾਂ ਅਗਸਤ ਨੂੰ ਲੈ ਕੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ?
ਸਰ, ਸਾਰੇ ਸ਼ਹਿਰ ਦੇ ਵਿੱਚ ਜਿਹੜਾ Red Alert ਹੋਇਆ ਵਾ ਤੇ ਸੀਨੀਅਰ ਆਫੀਸਰ ਵੱਲੋਂ ਜਿਹੜੇ ਹੈਗਾ ਵਾ ਇਹ ਨਾਕਾਬੰਦੀ, Red Alert ਪੁਆਇੰਟ ਜਿਹੜੇ ਤੇ ਸ਼ੁਰੂ ਕੀਤੇ ਗਏ ਸੀ, ਉਹਨਾਂ ਤੇ ਅਸੀਂ ਖੜੇ ਆ ਤੇ ਛੱਤੀ ਵਹੀਕਲ, ਛੱਤੀ ਵਿਅਕਤੀ ਦੀ ਚੈਕਿੰਗ ਕਰ ਰਹੇ ਹਾਂ।
ਸਰ, ਕਿਹੜੀ ਜਗ੍ਹਾ ਲਗਾਇਆ?
Sir, Khalsa College for Women, Kumar Mandi.
Sir, ਕੀ ਪੰਦਰਾਂ ਅਗਸਤ ਨੂੰ ਲੈ ਕੇ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਉਹਨਾਂ ਕਰਕੇ ਸਰ ਸਖਤੀ ਹੈ, ਲੋਕਾਂ ਨੂੰ ਕਹਿਣਾ ਵੀ ਆਪ ਜਿਹੜੇ ਹੈਗੇ ਗੱਡੀਆਂ ਵਿੱਚ ਡਾਕੂਮੈਂਟ ਆਪਦੇ ਪੂਰੇ ਰੱਖੋ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ ਸਰ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਵਗੈਰਾ ਕੀਤੀ ਜਾ ਰਹੀ ਹੈ?
ਸਰ, ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਸ਼ੱਕੀ ਵਹੀਕਲ ਲੱਗਦਾ ਹੈ, ਜਿਵੇਂ ਡਿੱਗੀਆਂ ਦੇ ਵਿੱਚ ਕੋਈ ਏਦਾਂ ਦਾ ਲੱਗਦਾ ਮਟੀਰੀਅਲ, ਉਸ ਦੀ ਚੈਕਿੰਗ ਕਰ ਰਹੇ ਹਾਂ।
ਚਾਹੋਗੇ ਜਿਹੜੇ ਪੰਦਰਾਂ ਅਗਸਤ ਨੂੰ ਲੈ ਕੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ?
ਸਰ, ਸਾਰੇ ਸ਼ਹਿਰ ਦੇ ਵਿੱਚ ਜਿਹੜਾ Red Alert ਹੋਇਆ ਵਾ ਤੇ ਸੀਨੀਅਰ ਆਫੀਸਰ ਵੱਲੋਂ ਜਿਹੜੇ ਹੈਗਾ ਵਾ ਇਹ ਨਾਕਾਬੰਦੀ, Red Alert ਪੁਆਇੰਟ ਜਿਹੜੇ ਤੇ ਸ਼ੁਰੂ ਕੀਤੇ ਗਏ ਸੀ, ਉਹਨਾਂ ਤੇ ਅਸੀਂ ਖੜੇ ਆ ਤੇ ਛੱਤੀ ਵਹੀਕਲ, ਛੱਤੀ ਵਿਅਕਤੀ ਦੀ ਚੈਕਿੰਗ ਕਰ ਰਹੇ ਹਾਂ।
ਸਰ, ਕਿਹੜੀ ਜਗ੍ਹਾ ਲਗਾਇਆ?
Sir, Khalsa College for Women, Kumar Mandi.
Sir, ਕੀ ਪੰਦਰਾਂ ਅਗਸਤ ਨੂੰ ਲੈ ਕੇ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਉਹਨਾਂ ਕਰਕੇ ਸਰ ਸਖਤੀ ਹੈ, ਲੋਕਾਂ ਨੂੰ ਕਹਿਣਾ ਵੀ ਆਪ ਜਿਹੜੇ ਹੈਗੇ ਗੱਡੀਆਂ ਵਿੱਚ ਡਾਕੂਮੈਂਟ ਆਪਦੇ ਪੂਰੇ ਰੱਖੋ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ ਸਰ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਵਗੈਰਾ ਕੀਤੀ ਜਾ ਰਹੀ ਹੈ?
ਸਰ, ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਸ਼ੱਕੀ ਵਹੀਕਲ ਲੱਗਦਾ ਹੈ, ਜਿਵੇਂ ਡਿੱਗੀਆਂ ਦੇ ਵਿੱਚ ਕੋਈ ਏਦਾਂ ਦਾ ਲੱਗਦਾ ਮਟੀਰੀਅਲ, ਉਸ ਦੀ ਚੈਕਿੰਗ ਕਰ ਰਹੇ ਹਾਂ।
ਚਾਹੋਗੇ ਜਿਹੜੇ ਪੰਦਰਾਂ ਅਗਸਤ ਨੂੰ ਲੈ ਕੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ?
ਸਰ, ਸਾਰੇ ਸ਼ਹਿਰ ਦੇ ਵਿੱਚ ਜਿਹੜਾ Red Alert ਹੋਇਆ ਵਾ ਤੇ ਸੀਨੀਅਰ ਆਫੀਸਰ ਵੱਲੋਂ ਜਿਹੜੇ ਹੈਗਾ ਵਾ ਇਹ ਨਾਕਾਬੰਦੀ, Red Alert ਪੁਆਇੰਟ ਜਿਹੜੇ ਤੇ ਸ਼ੁਰੂ ਕੀਤੇ ਗਏ ਸੀ, ਉਹਨਾਂ ਤੇ ਅਸੀਂ ਖੜੇ ਆ ਤੇ ਛੱਤੀ ਵਹੀਕਲ, ਛੱਤੀ ਵਿਅਕਤੀ ਦੀ ਚੈਕਿੰਗ ਕਰ ਰਹੇ ਹਾਂ।
ਸਰ, ਕਿਹੜੀ ਜਗ੍ਹਾ ਲਗਾਇਆ?
Sir, Khalsa College for Women, Kumar Mandi.
Sir, ਕੀ ਪੰਦਰਾਂ ਅਗਸਤ ਨੂੰ ਲੈ ਕੇ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਉਹਨਾਂ ਕਰਕੇ ਸਰ ਸਖਤੀ ਹੈ, ਲੋਕਾਂ ਨੂੰ ਕਹਿਣਾ ਵੀ ਆਪ ਜਿਹੜੇ ਹੈਗੇ ਗੱਡੀਆਂ ਵਿੱਚ ਡਾਕੂਮੈਂਟ ਆਪਦੇ ਪੂਰੇ ਰੱਖੋ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ ਸਰ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਵਗੈਰਾ ਕੀਤੀ ਜਾ ਰਹੀ ਹੈ?
ਸਰ, ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਸ਼ੱਕੀ ਵਹੀਕਲ ਲੱਗਦਾ ਹੈ, ਜਿਵੇਂ ਡਿੱਗੀਆਂ ਦੇ ਵਿੱਚ ਕੋਈ ਏਦਾਂ ਦਾ ਲੱਗਦਾ ਮਟੀਰੀਅਲ, ਉਸ ਦੀ ਚੈਕਿੰਗ ਕਰ ਰਹੇ ਹਾਂ।
ਚਾਹੋਗੇ ਜਿਹੜੇ ਪੰਦਰਾਂ ਅਗਸਤ ਨੂੰ ਲੈ ਕੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ?
ਸਰ, ਸਾਰੇ ਸ਼ਹਿਰ ਦੇ ਵਿੱਚ ਜਿਹੜਾ Red Alert ਹੋਇਆ ਵਾ ਤੇ ਸੀਨੀਅਰ ਆਫੀਸਰ ਵੱਲੋਂ ਜਿਹੜੇ ਹੈਗਾ ਵਾ ਇਹ ਨਾਕਾਬੰਦੀ, Red Alert ਪੁਆਇੰਟ ਜਿਹੜੇ ਤੇ ਸ਼ੁਰੂ ਕੀਤੇ ਗਏ ਸੀ, ਉਹਨਾਂ ਤੇ ਅਸੀਂ ਖੜੇ ਆ ਤੇ ਛੱਤੀ ਵਹੀਕਲ।
ਚਾਹੋਗੇ ਜਿਹੜੇ ਪੰਦਰਾਂ ਅਗਸਤ ਨੂੰ ਲੈ ਕੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ?
ਸਰ, ਸਾਰੇ ਸ਼ਹਿਰ ਦੇ ਵਿੱਚ ਜਿਹੜਾ Red Alert ਹੋਇਆ ਵਾ ਤੇ ਸੀਨੀਅਰ ਆਫੀਸਰ ਵੱਲੋਂ ਜਿਹੜੇ ਹੈਗਾ ਵਾ ਇਹ ਨਾਕਾਬੰਦੀ Red Alert ਪੁਆਇੰਟ ਜਿਹੜੇ ਤੇ ਡਿਪੂਟ ਕੀਤੇ ਗਏ ਸੀ, ਉਹਨਾਂ ਤੇ ਅਸੀਂ ਖੜੇ ਆ ਤੇ ਛੱਤੀ ਵਹੀਕਲ, ਛੱਤੀ ਵਿਅਕਤੀ ਦੀ ਚੈਕਿੰਗ ਕਰ ਰਹੇ ਆ।
ਸਰ, ਕਿਹੜੀ ਜਗ੍ਹਾ ਲਗਾਇਆ?
Sir, Khalsa College for Women, Kumar Mandi.
Sir, ਕੀ ਪੰਦਰਾਂ ਅਗਸਤ ਨੂੰ ਲੈ ਕੇ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਉਹਨਾਂ ਕਰਕੇ ਸਰ ਸਖਤੀ ਹੈ, ਲੋਕਾਂ ਨੂੰ ਕਹਿਣਾ ਵੀ ਆਪ ਜਿਹੜੇ ਹੈਗੇ ਗੱਡੀਆਂ ਦੇ ਵਿੱਚ ਡਾਕੂਮੈਂਟ ਆਪਦੇ ਪੂਰੇ ਰੱਖੋ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ ਸਰ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਵਗੈਰਾ ਕੀਤੀ ਜਾ ਰਹੀ ਹੈ?
ਸਰ, ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਸ਼ੱਕੀ ਵਹੀਕਲ ਲੱਗਦਾ ਹੈ, ਜਿਵੇਂ ਡਿੱਗੀਆਂ ਦੇ ਵਿੱਚ ਕੋਈ ਏਦਾਂ ਦਾ ਲੱਗਦਾ ਮਟੀਰੀਅਲ, ਉਸ ਦੀ ਚੈਕਿੰਗ ਕਰ ਰਹੇ ਹਾਂ।
ਮੈਂ ਚਾਹੋਗੇ ਜਿਹੜੇ ਪੰਦਰਾਂ ਅਗਸਤ ਨੂੰ ਲੈ ਕੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ?
ਸਰ, ਸਾਰੇ ਸ਼ਹਿਰ ਦੇ ਵਿੱਚ ਜਿਹੜਾ Red Alert ਹੋਇਆ ਵਾ ਤੇ ਸੀਨੀਅਰ ਆਫੀਸਰ ਵੱਲੋਂ ਜਿਹੜੇ ਹੈਗਾ ਵਾ ਇਹ ਨਾਕਾਬੰਦੀ Red Alert ਪੁਆਇੰਟ ਜਿਹੜੇ ਤੇ ਡਿਪੂਟ ਕੀਤੇ ਗਏ ਸੀ, ਉਹਨਾਂ ਤੇ ਅਸੀਂ ਖੜੇ ਆ ਤੇ ਛੱਤੀ ਵਹੀਕਲ, ਛੱਤੀ ਵਿਅਕਤੀ ਦੀ ਚੈਕਿੰਗ ਕਰ ਰਹੇ ਹਾਂ।
ਸਰ, ਕਿਹੜੀ ਜਗ੍ਹਾ ਲਗਾਇਆ?
Sir, Khalsa College for Women, Kumar Mandi.
Sir, ਕੀ ਪੰਦਰਾਂ ਅਗਸਤ ਨੂੰ ਲੈ ਕੇ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਉਹਨਾਂ ਕਰਕੇ ਸਰ ਸਖਤੀ ਹੈ, ਲੋਕਾਂ ਨੂੰ ਕਹਿਣਾ ਵੀ ਆਪ ਜਿਹੜੇ ਹੈਗੇ ਗੱਡੀਆਂ ਦੇ ਵਿੱਚ ਡਾਕੂਮੈਂਟ ਆਪਦੇ ਪੂਰੇ ਰੱਖੋ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ ਸਰ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਵਗੈਰਾ ਕੀਤੀ ਜਾ ਰਹੀ ਹੈ?
ਸਰ, ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਸ਼ੱਕੀ ਵਹੀਕਲ ਲੱਗਦਾ ਹੈ, ਜਿਵੇਂ ਡਿੱਗੀਆਂ ਦੇ ਵਿੱਚ ਕੋਈ ਏਦਾਂ ਦਾ ਲੱਗਦਾ ਮਟੀਰੀਅਲ, ਉਸ ਦੀ ਚੈਕਿੰਗ ਕਰ ਰਹੇ ਹਾਂ।
ਮੈਂ ਚਾਹੋਗੇ ਜਿਹੜੇ ਪੰਦਰਾਂ ਅਗਸਤ ਨੂੰ ਲੈ ਕੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ?
ਸਰ, ਸਾਰੇ ਸ਼ਹਿਰ ਦੇ ਵਿੱਚ ਜਿਹੜਾ Red Alert ਹੋਇਆ ਵਾ ਤੇ ਸੀਨੀਅਰ ਆਫੀਸਰ ਵੱਲੋਂ ਜਿਹੜੇ ਹੈਗਾ ਵਾ ਇਹ ਨਾਕਾਬੰਦੀ Red Alert ਪੁਆਇੰਟ ਜਿਹੜੇ ਤੇ ਡਿਪੂਟ ਕੀਤੇ ਗਏ ਸੀ, ਉਹਨਾਂ ਤੇ ਅਸੀਂ ਖੜੇ ਆ।